ਜੁੜ ਚੁੱਕੇ ਜੀ ਮੌਸਮ ਪੰਜਾਬ ਦਾ ਚੈਨਲ ਦੇ ਨਾਲ। ਅੱਜ 30 ਅਗਸਤ 2024, ਬੀਤੇ 24 ਘੰਟਿਆਂ 'ਚ ਪੰਜਾਬ ਦੇ ਕਈ ਇਲਾਕਿਆਂ ਵਿੱਚ ਭਾਰੀ ਮੀਂਹ ਦੀਆਂ ਕਾਰਵਾਈਆਂ ਵੇਖਣ ਨੂੰ ਮਿਲੀਆਂ। ਹਾਲਾਂਕਿ ਅੱਜ ਦੀ ਗੱਲ ਕੀਤੀ ਜਾਵੇ, ਅੱਜ ਮਲੋਟ, ਮੁਕਤਸਰ ਜਾਂ ਫਾਜ਼ਿਲਕਾ 'ਚ ਕਿਤੇ ਕਿਤੇ ਨਿੱਕੀਆਂ ਮੋਟੀਆਂ ਦੁਪਹਿਰ ਬਾਅਦ ਕਾਰਵਾਈਆਂ ਹੁੰਦੀਆਂ ਰਹੀਆਂ। ਲੁਧਿਆਣਾ ਸ਼ਹਿਰੀ ਜਾਂ ਨਵਾਂ ਸ਼ਹਿਰ ਵਿੱਚ ਵੀ ਕਿਤੇ ਨਿੱਕੀ ਮੋਟੀ ਮੀਂਹ ਦੀ ਝੱਟ ਲੱਗੀ। ਤੇ ਅੱਗੇ ਦੀ ਗੱਲ ਕੀਤੀ ਜਾਵੇ ਤਾਂ ਅੱਗੇ 31 ਅਗਸਤ ਤੇ 1 ਸਤੰਬਰ ਨੂੰ ਮੌਸਮ ਖੁਸ਼ਕ ਰਹਿੰਦਾ ਜਾਪ ਰਿਹਾ ਜ਼ਿਆਦਾਤਰ ਇਲਾਕਿਆਂ ਵਿੱਚ। ਕੀ ਕਹਿਣਾ, ਕਿਤੇ ਨਿੱਕੀ ਮੋਟੀ ਝੱਟ ਲੱਗ ਜਾਵੇ ਕਿ ਜ਼ਿਆਦਾਤਰ ਇਲਾਕਿਆਂ ਵਿੱਚ ਮੌਸਮ ਜਿਹੜਾ ਸਾਫ਼ ਦਿਖਾਈ ਦਊਗਾ ਤੇ ਪੱਛੋਂ ਦੇ ਹਲਕੇ ਹਲਕੇ ਬੁੱਲੇ ਆਉਂਦੇ ਰਹਿਣੇ ਆ ਪੰਜਾਬ ਦੇ ਵਿੱਚ। ਕਿਸਾਨੀ ਪੱਖ ਤੋਂ ਵੇਖਿਆ ਜਾਵੇ ਤਾਂ ਮੌਸਮ ਖੁਸ਼ਕ ਰਹਿਣ ਨਾਲ ਕਿਸਾਨ ਵੀ ਜਿਹੜਾ ਕੋਈ ਰੇਹ ਸਪਰੇਅ ਦਾ ਕੰਮਕਾਰ ਕਰਨਾ ਚਾਹੁੰਦੇ ਨੇ, ਉਹ ਬੇਝਿਜਕ ਹੋ ਕੇ ਕਰ ਸਕਦੇ ਨੇ। ਲਗਾਤਾਰ ਮੈਸੇਜ ਆ ਰਹੇ ਸੀ ਕਿਸਾਨ ਵੀਰਾਂ ਦੇ ਵੀ ਅਸੀਂ ਸਪਰੇਅ ਕਰਨੀ ਹੈ, ਕਦੋਂ ਕਰੀਏ? ਤਾਂ ਅਗਲੇ 2 ਦਿਨਾਂ ਦੌਰਾਨ ਤੁਸੀਂ ਜਿਹੜਾ ਸਪਰੇਅ ਵਗੈਰਾ, ਖੇਤੀਬਾੜੀ ਦਾ ਕੋਈ ਵੀ ਕੰਮਕਾਰ ਆ ਜਿਹੜਾ ਕਰ ਸਕਦੇ ਹੋ। ਅੱਗੇ ਦੀ ਗੱਲ ਕੀਤੀ ਜਾਵੇ ਤਾਂ 2 ਸਤੰਬਰ ਨੂੰ ਪੁਰੇ ਦੀ ਵਾਪਸੀ ਫੇਰ ਹੋ ਜਾਣੀ ਆ, ਪਰ ਕਿਤੇ ਕਿਤੇ ਨਿੱਕੀਆਂ ਮੋਟੀਆਂ ਕਾਰਵਾਈਆਂ ਵੀ ਵੇਖਣ ਨੂੰ ਮਿਲਣਗੀਆਂ। ਪਰ 3-4 ਸਤੰਬਰ ਨੂੰ ਪੰਜਾਬ ਦੇ ਕਈ ਇਲਾਕਿਆਂ ਵਿੱਚ ਦਰਮਿਆਨੇ ਤੋਂ ਭਾਰੀ ਮੀਂਹ ਦੀ ਸੰਭਾਵਨਾ ਰਹੂਗੀ। ਅੱਗੇ ਦੀ ਗੱਲ ਕੀਤੀ ਜਾਵੇ, ਉਸ ਤੋਂ ਅੱਗੇ ਸਤੰਬਰ ਮਹੀਨੇ ਦੇ ਵਿੱਚ ਜਿਹੜੇ ਪਹਿਲੇ 8-10 ਦਿਨ ਨੇ, ਕਾਫੀ ਮੌਨਸੂਨ ਐਕਟਿਵ ਦਿਖਾਈ ਦੇਊਗੀ, ਕਿਉਂਕਿ ਇੱਕ ਬੰਗਾਲ ਦੀ ਖਾੜੀ ਤੋਂ ਘੱਟ ਦਬਾਅ ਦਾ ਖੇਤਰ ਜਿਹੜਾ ਪੰਜਾਬ ਹਰਿਆਣਾ ਵੱਲ ਵਧਦਾ ਵਿਖਾਈ ਦੇਊਗਾ। ਹਾਲਾਂਕਿ ਅਸਾਰ ਆ ਜਿਹੜੇ ਘਟ ਵੀ ਸਕਦੇ ਆ ਤੇ ਵੱਧ ਵੀ ਸਕਦੇ ਹੈਗੇ। ਲਗਾਤਾਰ ਅਪਡੇਟ ਤੁਹਾਨੂੰ ਕਰਦੇ ਰਹਾਂਗੇ, ਪਰ ਹਾਲ ਦੀ ਘੜੀ ਇਹ ਲੱਗ ਰਿਹਾ ਵੀ 5 ਤੋਂ ਲੈ ਕੇ 8 ਅਗਸਤ ਦੇ ਵਿਚਕਾਰ ਪੰਜਾਬ, ਹਰਿਆਣਾ ਸਮੇਤ ਸਮੁੱਚੇ ਉੱਤਰ ਭਾਰਤ ਦੇ ਕਈ ਇਲਾਕਿਆਂ ਵਿੱਚ ਚੰਗੇ ਮੀਂਹ ਦੀਆਂ ਕਾਰਵਾਈਆਂ ਵੇਖਣ ਨੂੰ ਮਿਲ ਸਕਦੀਆਂ ਨੇ।